ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੁਹਾਨੂੰ ਇਤਿਹਾਸ ਸੁਣਾਉਂਦੇ ਹਾਂ। ਸਾਧ ਸੰਗਤ, ਕਿੱਡਾ ਮਾਣ ਆ ਆਪਾਂ ਨੂੰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ। ਹੁਣ ਇਹ ਆਪਣਾ ਪਿਤਾ, ਸਾਧ ਸੰਗਤ, ਮਾਤਾ ਸਾਹਿਬ ਕੌਰ ਹੈ, ਪਿੰਡ ਆਪਣਾ ਅਨੰਦਪੁਰ ਹੈ, ਨਾਨਕੇ ਆਪਣੇ ਗੁਰੂ ਕੇ ਲਾਹੌਰ ਹੈ, ਦਾਦੀ ਆਪਣੀ ਗੁਜਰ ਕੌਰ ਹੈ। ਹੁਣ ਆਪਣਾ ਪਿਤਾ ਗੁਰੂ ਗੋਬਿੰਦ ਸਿੰਘ ਆ ਮਹਾਰਾਜ ਸੱਚੇ ਪਾਤਸ਼ਾਹ ਤੇ ਕਿੰਨਾ ਮਾਣ ਆ। ਹੁਣ ਸਾਧ ਸੰਗਤ, ਜੇ ਕਿਸੇ ਦਾ ਪਿਤਾ ਪਟਵਾਰੀ ਹੋਵੇ, ਥਾਣੇਦਾਰ ਹੋਵੇ, MLA ਹੋਵੇ, ਵੱਡਾ ਅਫਸਰ ਹੋਵੇ, MLA ਹੋਵੇ ਤੇ ਅਗਾਂਹ ਫਿਰ ਵੱਡਾ ਮੰਤਰੀ ਹੋਵੇ, SHO, ਆਪਾਂ ਕਿੰਨਾ ਮਾਣ ਕਰਦੇ ਹਾਂ, ਮੇਰਾ ਪਿਤਾ SHO ਲੱਗਿਆ, ਮੇਰਾ ਪਿਤਾ ਮੰਤਰੀ ਹੈ, ਮੇਰਾ ਪਿਤਾ ਫਲਾਨਾ, ਮੇਰਾ ਪਿਤਾ ਪਟਵਾਰੀ ਹੈ, ਮੇਰਾ ਪਿਤਾ ਕਾਨੂੰਗੋ ਆ, ਤਹਿਸੀਲਦਾਰ ਹੈ। ਕਰਦੇ ਕਿ ਨਹੀਂ ਕਰਦੇ ਆਪਾਂ ਮਾਣ? ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਕਿੰਨਾ ਮਾਣ ਹੋਊਗਾ। ਤੇ ਸਾਡਾ ਪਿਤਾ ਕੌਣ ਹੈ, ਕੀ ਆ ਇਹ, ਕਿੱਡੀ ਕਲਾ ਸਾਡੇ ਪਿਤਾ ਦੇ ਵਿੱਚ। ਸਾਡੇ ਪਿਤਾ ਦੇ ਵਿੱਚ ਤਾਂ ਐਡੀ ਵੱਡੀ ਕਲਾ, ਇੱਕ ਕਲਮ ਨਾਲ ਚਾਰ ਅੱਖਰ ਲਿਖੇ ਤੇ ਔਰੰਗਜ਼ੇਬ ਦਾ ਟੱਟੀ ਪਿਸ਼ਾਬ ਬੰਦ ਹੋ ਗਿਆ ਸੀ ਵਿੱਚ ਹੀ। ਜਦੋਂ ਚਾਰ ਅੱਖਰ ਲਿਖੇ ਸੀ ਨਾ, ਜ਼ਫਰਨਾਮਾ ਲਿਖਿਆ ਸੀ ਤੇ ਕਾਂਗੜ ਦੀਨਾ ਦੀ ਧਰਤੀ ਤੋਂ, ਤੇ ਭਾਈ ਦਇਆ ਸਿੰਘ ਉਹਨਾਂ ਨੇ ਜਾ ਕੇ ਫੜਾਇਆ ਸੀ, ਤੇ ਜਦੋਂ ਪੜ੍ਹੇ ਨਾ ਚਾਰ ਕੁ ਅੱਖਰ, ਤੇ ਸਾਧ ਸੰਗਤ ਉੱਥੇ ਹੀ ਚੁੱਪ ਹੋ ਗਿਆ ਸੀ ਔਰੰਗਜ਼ੇਬ। ਜਿਹੜਾ ਬਾਦਸ਼ਾਹ ਜਿਹਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਕਟਵਾਇਆ, ਛੋਟੇ ਬੱਚਿਆਂ ਨੂੰ ਨੀਹਾਂ 'ਚ ਚਿਣਾਇਆ, ਵੱਡੇ ਸਾਹਿਬਜ਼ਾਦਿਆਂ ਨੂੰ ਚਮਕੌਰ ਦੀ ਗੜ੍ਹੀ 'ਚ ਜੰਗ 'ਚ ਇਹਨਾਂ ਨੇ ਸਰਹੰਦ ਵਾਲੇ ਰਾਜਿਆਂ ਤੋਂ ਸ਼ਹੀਦ ਕਰਵਾਇਆ, ਹੈਂ, ਤੇ ਮਾਤਾ ਗੁਜਰ ਕੌਰ ਨੂੰ ਇਹਨਾਂ ਨੇ ਸ਼ਹੀਦ ਕਰਵਾਇਆ, ਤੇ ਆਪਣੇ ਕਿੱਡੇ ਕਿੱਡੇ ਨੰਨ੍ਹੇ ਨੰਨ੍ਹੇ ਪਿਆਰੇ ਪਿਆਰੇ ਸਿੱਖਾਂ ਨੂੰ ਸ਼ਹੀਦ ਕਰਾਇਆ ਇਹ ਔਰੰਗਜ਼ੇਬ ਨੇ। ਆਪਦੀ ਭੈਣ ਨੂੰ ਕੈਦ 'ਚ ਕਰਿਆ ਸੀ, ਆਪਦੇ ਭਰਾਵਾਂ ਨੂੰ ਕੈਦ 'ਚ ਕਰਿਆ ਸੀ, ਆਪਦੇ ਪਿਤਾ ਨੂੰ ਕੈਦ 'ਚ ਕਰਿਆ ਸੀ, ਤਾਂ ਰਾਜ ਤੇ ਬੈਠਾ ਸੀ। ਤੇ ਜਿਹੜਾ ਸਾਡੇ ਪਿਤਾ ਦੇ ਚਾਰ ਅੱਖਰ ਲਿਖਿਆਂ ਦੇ ਨਾਲ ਟੱਟੀ ਪਿਸ਼ਾਬ ਬੰਦ ਹੋ ਗਿਆ ਸੀ। ਹਿਸਾਬ ਲਾ ਲਓ, ਐਡੀ ਕਲਾ ਸੀ ਸਾਡੇ ਪਿਤਾ ਦੇ ਵਿੱਚ, ਐਡਾ ਮਾਣ ਆ ਸਾਨੂੰ ਆਪਦੇ ਪਿਤਾ ਤੇ। ਉਹ ਪਿਤਾ ਸਾਧ ਸੰਗਤ ਜਿਹੜੇ ਔਰੰਗਜ਼ੇਬ ਦੇ ਬਾਦਸ਼ਾਹ ਦੇ ਜਿਹੜੇ ਪੁੱਤਰ ਸੀ ਨਾ ਦੋਏ, ਆਜ਼ਮ ਤੇ ਇਹ ਬਹਾਦਰ ਸ਼ਾਹ, ਜਦੋਂ ਦੋਨੇ ਲੜੇ ਤੇ ਬਹਾਦਰ ਸ਼ਾਹ ਆ ਗਿਆ ਮੂਹਰੇ ਖੜ੍ਹ ਗਿਆ, ਕਹਿੰਦਾ, ਸੱਚੇ ਪਾਤਸ਼ਾਹ, ਮੈਨੂੰ ਆਪਦੇ ਸਿੰਘ ਦੇਵੋ।
ਸਿੰਘ ਦੇ ਕੇ ਤੇ ਮੇਰੀ ਮਦਦ ਕਰੋ, ਮੈਨੂੰ ਰਾਜ ਦਵਾਵੋ। ਸਤਿਗੁਰੂ ਜੀ ਨੇ ਸਿੰਘ ਵੀ ਘੱਲਤੇ ਸੀ, ਰਾਜ ਵੀ ਦਵਾਤਾ ਸੀ। ਕਹਿੰਦਾ ਰਾਜ ਤਾਂ ਦਵਾਵਾਂਗੇ ਜੇ ਸਾਨੂੰ ਚਾਰ ਬੰਦੇ ਫੜਾਵੇਂਗਾ। ਇੱਕ ਤਾਂ ਸਾਡੇ ਜਲਾਦ ਫੜਾ ਦੀਂ, ਸਮਝਿਆ, ਇੱਕ ਸਾਨੂੰ ਸਰਹਿੰਦ ਦਾ ਰਾਜਾ ਫੜਾ ਦੀਂ, ਦੋ, ਤੇ ਤੀਜਾ ਸਾਨੂੰ ਕੀ ਹੈ, ਕੋਈ ਇਹਨੇ ਮਾਰਿਆ ਸੀ ਵੀ ਇਹਨਾਂ ਨੂੰ ਕਰੋ ਅੰਦਰ, ਇਹਨਾਂ ਦੇ ਨੀਹਾਂ 'ਚ ਚਿਣੋ ਕਾਜੀ ਨੂੰ, ਸਾਨੂੰ ਕਾਜੀ ਫੜਾ ਦੇ। ਤੇ ਸਾਸਲ ਤੇ ਬਾਸਲ ਬੇਗ ਦੋਏ ਜਲਾਦ ਫੜਾ ਦੇ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਜੀ ਦਾ ਸੀਸ ਕੱਟਿਆ ਸੀ। ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਰਗਾਂ ਰਗਾਂ ਕੱਟੀਆਂ ਸੀ ਇਹਨਾਂ ਨੇ ਜਿਉਂਦਿਆਂ ਦੀਆਂ ਹਿੱਕ 'ਤੇ ਬੈਠ ਕੇ ਇਹਨਾਂ ਜਲਾਦਾਂ ਨੇ। ਉਹ ਮੰਗੇ ਸੀ ਮਹਾਰਾਜ ਨੇ ਵੀ ਬਹਾਦਰ ਸ਼ਾਹ ਤੈਨੂੰ ਬਾਦਸ਼ਾਹ ਰਾਜ ਤਾਂ ਦਵਾ ਦਿੰਦੇ ਹਾਂ, ਪਰ ਇਹ ਚਾਰ ਸਾਨੂੰ ਬੰਦੇ ਫੜਾਈਂ। ਕਹਿੰਦਾ ਜੀ ਸੱਤ ਵਚਨ। ਕਹਿੰਦਾ ਦੋ ਤਾਂ ਤੁਹਾਨੂੰ ਮੈਂ ਛੇਤੀ ਵੀ ਫੜਾ ਦੂੰ, ਦੋ ਤੁਹਾਨੂੰ ਮੈਂ ਹੌਲੀ ਹੌਲੀ ਫੜਾ ਦੂੰ ਬਾਅਦ 'ਚ ਕਹਿੰਦਾ। ਤੇ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਨੇ ਸਿੰਘ ਘੱਲੇ, ਆਪ ਗਏ ਮਹਾਰਾਜ, ਆਪ ਤੀਰ ਮਾਰ ਕੇ ਆਜ਼ਮ ਬਾਦਸ਼ਾਹ ਨੂੰ ਮਾਰਿਆ ਸੀ ਸਤਿਗੁਰੂ ਜੀ ਨੇ ਤੀਰ ਦੇ ਨਾਲ। ਸੋਨ ਦੀ ਮੁਖੀ ਲੱਗੀ ਹੋਈ ਸੀ ਤੀਰ ਨੂੰ, ਜਿਹੜਾ ਉਹਦੇ ਮੱਥੇ 'ਚ ਵੱਜਿਆ ਸੀ। ਤੇ ਰਾਜ ਮਿਲ ਗਿਆ ਤੇ ਸਤਿਗੁਰੂ ਜੀ ਨੂੰ ਲੈ ਕੇ ਗਿਆ ਸੀ। ਜਿੱਦੇ ਗੱਦੀ 'ਤੇ ਬੈਠਾ, ਮਹਾਰਾਜ ਨੇ ਬਹਾਇਆ ਸੀ ਗੱਦੀ 'ਤੇ। ਹਾਂ, ਤੇ ਸਤਿਗੁਰੂ ਤੇ ਕਹਿਣ ਲੱਗੇ, ਲਿਆ ਬਾਦਸ਼ਾਹ, ਤੇ ਲੱਗ ਗਿਆ ਟਾਲ ਮਟੋਲੇ ਕਰਨ। ਫਿਰ ਸਤਿਗੁਰੂ ਜੀ ਨੇ ਕਿਹਾ, ਚੰਗਾ ਜੇ ਤੂੰ ਨਹੀਂ ਨਾ ਫਿਰ ਇਹ ਸਾਨੂੰ ਦੇਣੇ ਬੰਦੇ, ਫਿਰ ਹਜੇ ਸਾਡਾ ਵੀਰ ਖਾਲਸਾ ਹਲੇ ਜਿਉਂਦਾ ਹੈ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਮਰਿਆ ਨਹੀਂ। ਸਤਿਗੁਰੂ ਨੇ ਕਿਹਾ ਕਿ ਜਥੇਦਾਰ ਘੱਲਾਂਗੇ ਨੰਦੇੜ ਸਾਹਿਬ ਦੀ ਧਰਤੀ ਤੋਂ, ਫੇਰੂ ਹੁੰਝਾ ਪੰਜਾਬ ਦੇ ਵਿੱਚ ਤੁਹਾਡੇ ਸਾਰੇ ਪਠਾਣਾਂ ਦਾ ਤੇ ਮੁਸਲਮਾਨਾਂ ਦਾ। ਇਹ ਸਿੱਖੀ ਰਾਜ ਪੈਦਾ ਕਰੂਗਾ, ਦੇਖ ਲੈ, ਜਾਂ ਤਾਂ ਪਹਿਲਾਂ ਪਹਿਲਾਂ ਦੇ ਦੇ। ਐਡਾ ਪਿਤਾ, ਐਡਾ ਮਾਣ ਹੋਣਾ ਚਾਹੀਦਾ ਆਪਾਂ ਨੂੰ ਆਪਦੇ ਪਿਤਾ 'ਤੇ। ਸਾਧ ਸੰਗਤ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਲੈ ਅੰਮ੍ਰਿਤ ਛਕਦੇ ਨਾ, ਆਪਣਾ ਪਿਤਾ ਉਹ, ਤੇ ਕਿਉਂ ਨਹੀਂ ਜਿਹੜੇ ਜਦੋਂ ਆਪਾਂ ਐਡੇ ਪਿਤਾ 'ਤੇ ਆਪਦੇ 'ਤੇ ਮਾਣ ਕਰਾਂਗੇ, ਯਾਰ ਔਰੰਗਜ਼ੇਬ ਬਾਦਸ਼ਾਹ ਵਰਗਿਆਂ ਨੂੰ ਭਜਾ ਸਕਦਾ ਤੇ ਆਪਾਂ ਤਾਂ ਆਪਦੇ ਬੱਚੇ ਉਹਨਾਂ ਦੇ ਯਾਰ, ਆਪਣੀ ਕਿਵੇਂ ਨਾ ਮਦਦ ਕਰੂਗਾ ਮਹਾਰਾਜ? ਜਦੋਂ ਬਾਦਸ਼ਾਹ ਵਰਗਿਆਂ ਨੂੰ ਰਾਜ ਦਵਾ ਸਕਦਾ ਹੈ ਤੇ ਆਪਾਂ ਨੂੰ ਵੀ ਮਦਦ ਕਰੂ, ਸਰਹੰਦ ਵਾਲਿਆਂ ਨੂੰ ਗਧੀ ਗੇੜੇ ਪਾ ਸਕਦਾ ਹੈ ਤੇ ਆਪਦੇ ਜਥੇਦਾਰਾਂ ਤੋਂ ਏਡੇ ਏਡੇ ਵੱਡੇ ਵੱਡੇ ਕਾਰਜ ਕਰਵਾ ਸਕਦਾ ਤੇ ਆਪ ਯਾਰ ਕੀ ਕਰ, ਸੱਚੇ ਪਾਤਸ਼ਾਹ ਨਿਰੰਕਾਰ ਦਾ ਅਵਤਾਰ ਸੀ। ਇਹ ਆ ਸਾਡਾ ਪਿਤਾ, ਐਡਾ ਮਾਣ ਹੋਣਾ ਚਾਹੀਦਾ ਉਹਦੇ ਪਿਤਾ 'ਤੇ। ਹਾਂ, ਸਾਡੀ ਮਾਤਾ ਸਾਹਿਬ ਕੌਰ। ਸਾਧ ਸੰਗਤ, ਜਦੋਂ ਰਾਜ ਦਵਾਇਆ ਤੇ ਨੰਦੇੜ ਦੀ ਧਰਤੀ 'ਤੇ, ਤੇ ਬੰਦਾ ਸਿੰਘ ਬਹਾਦਰ ਨੂੰ ਜਦੋਂ ਘੱਲਿਆ, ਚੰਗਾ ਫਿਰ ਜਦੋਂ ਬਦਲ ਗਿਆ ਸੀ ਨਾ ਇਹ ਬਹਾਦਰ ਸ਼ਾਹ, ਤੇ ਦਿਮਾਗ 'ਚ ਨੁਕਸ ਪੈ ਗਿਆ ਸੀ ਵੀ ਹੁਣ ਮੈਂ ਕੀ ਕਰਾਂ, ਮੈਂ ਸੱਚੇ ਪਾਤਸ਼ਾਹ ਤੋਂ ਬੇਮੁਖ ਵੀ ਹੋ ਗਿਆ ਤੇ ਮੈਂ ਬੰਦੇ ਵੀ ਨਹੀਂ ਦੇ ਸਕਿਆ, ਰਾਜ ਵੀ ਲੈ ਲਿਆ।
ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਫੇਰ ਬੰਦਾ ਸਿੰਘ ਬਹਾਦਰ ਘੱਲਿਆ ਸੀ, ਫੇਰ ਗਿਣ ਗਿਣ ਬਦਲੇ ਲਏ ਸੀ। ਤਾਂ ਬੰਦਾ ਸਿੰਘ ਬਹਾਦਰ ਨੇ ਮੋੜ ਮੋੜ ਹਮਲੇ ਕਰਦਾ ਸੀ, ਮੋੜ ਮੋੜ, ਕਿਉਂਕਿ ਜਿੱਥੋਂ ਦੇ ਜਲਾਦ ਸੀ ਸਮਾਣੇ ਦੇ, ਸਮਾਣੇ ਤੇ ਦੋ ਤਿੰਨ ਵਾਰੀ ਹਮਲਾ ਕਰਿਆ, ਦੋ ਤਿੰਨ ਵਾਰੀ ਸਰਹੰਦ ਤੇ ਕਰਿਆ, ਸਰਹੰਦ ਢਾਈ। ਅੱਜ ਸਰਹੰਦ ਨਹੀਂ ਕਹਿਣਾ, ਫਤਿਹਗੜ੍ਹ ਸਾਹਿਬ। ਇਹ ਸਤਿਗੁਰੂ ਸਾਡੇ ਪਿਤਾ ਸੀ ਜਿਨ੍ਹਾਂ ਨੇ ਏਡੇ ਏਡੇ ਕਾਰਜ ਕਰਵਾਤੇ। ਉਹ ਭਲਿਓ ਲੋਕੋ, ਐਵੇਂ ਨਾ ਕਿਸੇ ਕੋਲੇ ਹੋਰ ਤੁਰਿਆ ਫਿਰਿਆ ਕਰੋ। ਵੀ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਤਾ ਨੂੰ ਕਿਹਾ ਕਰੋ, ਸੱਚੇ ਪਾਤਸ਼ਾਹ ਸਾਨੂੰ ਆਪਣਾ ਆਪ। ਆਪਦੇ ਪਿਤਾ ਨੂੰ ਕਹਿੰਦੇ ਕਿ ਨਹੀਂ, ਆਹ ਚੀਜ਼ ਸਾਨੂੰ ਦੇ, ਸਾਨੂੰ ਆਹ ਚੀਜ਼ ਦੇ, ਆਪਦੇ ਪਿਤਾ ਨੂੰ ਆਪਾਂ ਕਹਿੰਦੇ ਹਾਂ। ਤੇ ਫਿਰ ਆਪਾਂ ਗੁਰੂ ਗੋਬਿੰਦ ਸਿੰਘ ਨੂੰ ਮਹਾਰਾਜ ਨੂੰ ਕਿਹਾ ਕਰੀਏ। ਅੰਮ੍ਰਿਤ ਛਕੋ, ਉਹਦੇ ਬੱਚੇ ਬਣੋ ਪਹਿਲਾਂ ਤਾਂ। ਜਦੋਂ ਉਹਦੇ ਬੱਚੇ ਬਣਾਂਗੇ, ਫਿਰ ਆਪਾਂ ਨੂੰ ਉਹ ਸਾਰੀਆਂ ਚੀਜ਼ਾਂ ਦੇਊਗਾ। ਫਿਰ ਆਪਾਂ ਜਿਵੇਂ ਆਪਦੇ ਪਿਤਾ ਤੋਂ ਲੈ ਲੈਂਦੇ ਨਾ ਕੱਛ 'ਚ ਬਹਿ ਕੇ, ਤੇ ਫਿਰ ਐਂ ਲੈ ਲਾਂਗੇ, ਸੱਚੇ ਪਾਤਸ਼ਾਹ ਸਾਨੂੰ ਦਿਓ, ਅਸੀਂ ਔਖੇ ਹਾਂ। ਇਹ ਆ ਸਾਡਾ ਪਿਤਾ ਜਿਹਦੇ ਤੇ ਮਾਣ ਹੋਣਾ ਚਾਹੀਦਾ। ਐਵੇਂ ਹੋਰ ਹੀ ਆ ਪੁੱਛਾਂ ਦੱਸਾਂ ਵਾਲਿਆਂ ਕੋਲੇ ਤੁਰੇ ਫਿਰਦੇ ਆ, ਸਾਧ ਸੰਗਤ ਆ ਸਾਧਾਂ ਸੰਤਾਂ ਕੋਲੇ ਤੁਰੇ ਫਿਰਦੇ ਆ, ਚਿੱਟੀ ਸਿਉਂ ਕੋਲੇ, ਕੁਛ ਨਹੀਂ ਇਹਨਾਂ ਕੋਲੇ। ਆਪਦੀ ਬਾਣੀ ਪੜ੍ਹ ਲਓ, ਆਪਦੇ ਬਾਣੇ 'ਚ ਹੋ ਜਾਓ, ਚੰਗੇ ਕਾਰਜ ਕਰ ਲਓ, ਚੰਗੀ ਸੇਵਾ ਕਰ ਲਓ ਤੇ ਰੋਜ਼ ਯਾਦ ਕਰਿਆ ਕਰੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੀ ਜੇ ਉਹ ਨਾ ਹੁੰਦੇ ਤੇ ਅੱਜ ਦੇਖ ਲਓ ਸੰਸਾਰ ਤੇ ਕੀ ਹੋਣਾ ਸੀ। ਐਡਾ ਮਾਣ ਕਰਿਆ ਕਰੋ ਆਪਦੇ ਪਿਤਾ ਤੇ ਵੀ ਹੇ ਸੱਚਾ ਪਾਤਸ਼ਾਹ, ਜੇ ਤੁਸੀਂ ਨਾ ਨਾ ਹੁੰਦੇ, ਅੱਲਾਹੂ ਦੇ ਨਾਅਰੇ ਲੱਗੇ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਚੱਲਦੇ ਆ। ਇਹ ਆ ਸਾਡਾ ਗੁਰੂ ਗੋਬਿੰਦ ਸਿੰਘ ਪਿਤਾ। ਮਾਣ ਕਰਿਆ ਕਰੋ ਪੂਰਾ ਫੁੱਲ ਵੀ ਸਾਡਾ ਪਿਤਾ ਐਡਾ ਵੱਡਾ ਹੈ। ਜਿਵੇਂ ਆ ਕਰਦੇ ਆ ਨਾ ਕਿ ਜਿਵੇਂ ਥਾਣੇਦਾਰ ਕਹਿੰਦਾ ਸਾਡਾ ਪਿਤਾ ਥਾਣੇਦਾਰ, ਉਹ ਬੱਚੇ ਨਹੀਂ ਮਾਨ ਹੁੰਦੇ ਜਿਨ੍ਹਾਂ ਦਾ ਪਿਤਾ ਥਾਣੇਦਾਰ ਹੋਵੇ। ਜਿਨ੍ਹਾਂ ਦਾ ਪਿਤਾ ਕਾਨੂੰਗੋ ਪਟਵਾਰੀ ਹੋਵੇ, ਉਹ ਬੱਚੇ ਨਹੀਂ ਮਾਨ ਹੁੰਦੇ। ਤੇ ਆਪਾਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਹਾਂ ਯਾਰ, ਤੇ ਆਪਾਂ ਐਰਿਆ ਗੈਰਿਆਂ ਨੂੰ ਕੀ ਜਾਣਦੇ ਹਾਂ ਯਾਰ? ਕਿੰਨੇ ਆ ਜਾਣ ਜੋ ਬਾਹਰੇ ਦੇ 1.25 ਲੱਖ ਨਾ ਕਹਿਤਾ ਸੀ। ਆਪਾਂ ਇਹਨਾਂ ਐਰਿਆਂ ਗੈਰਿਆਂ ਤੋਂ ਡਰਿਆ ਨਾ ਕਰੋ, ਕੁਛ ਨਹੀਂ ਕਰ ਸਕਦੇ ਆਪਾਂ ਨੂੰ। ਇਹ ਕਲਾ ਹੀ ਵਰਤਾਉਂਦਾ ਹੁੰਦਾ ਸਤਿਗੁਰੂ ਜੀ, ਜਦੋਂ ਕਿਤੇ ਹੇਠੀ ਨਹੀਂ ਹੋਣ ਦਿੰਦਾ ਆਪਦੇ ਖਾਲਸੇ ਦੀ। ਕੋਈ ਨਹੀਂ, ਆਪਾਂ ਜੇ ਕਹਿ ਦਿੰਦੇ ਹਾਂ ਐਂ ਹੋ ਜੂ, ਉਹ ਕੁਛ ਨਹੀਂ ਹੁੰਦਾ ਇੱਥੇ। ਉਨਾ ਹੀ ਵੀਰ ਖਾਲਸਾ ਉੱਘੜਦਾ ਰੰਗ, ਉਨਾ ਹੀ ਉੱਘੜਦਾ ਰੰਗ, ਜਿੰਨਾ ਪੂਰਾ ਕੁ ਜ਼ੋਰ ਲੱਗਦਾ। ਪਰ ਇਹ ਲੋਕੋ ਆ ਜਿਹੜੇ ਮਾਰਦੇ ਫਿਰਦੇ ਨਾ ਫੈਂਟਰ ਐਵੇਂ ਸਾਧ ਸੰਤ ਜੇ ਆਓ ਫਲਾਨਾ ਢੀਂਗੜਾ, ਕੱਖ ਨਹੀਂ ਇਹਨਾਂ ਦੇ ਪੱਲੇ। ਐਵੇਂ ਨਾ ਪੈਸੇ ਲੁਟਾਇਆ ਕਰੋ। ਉਹੀ ਸਤਸੰਗ ਦੇ ਕੇ ਗਰੀਬ ਗੁਰਬੇ ਦੀ ਸੇਵਾ ਕਰ ਦਿਆ ਕਰੋ। ਕਿਸੇ ਨੂੰ ਜੁੱਤੀ ਹੈ ਨਹੀਂ, ਜੁੱਤੀ ਦੇ ਦਿਆ ਕਰੋ। ਲੀੜੇ ਕੱਪੜੇ ਹੈ ਨਹੀਂ ਗਰੀਬ ਦੇ, ਸਮਾ ਦਿਆ ਕਰੋ, ਫੀਸ ਭਰ ਦਿਆ ਕਰੋ। ਕੋਈ ਬਿਮਾਰ ਆ, ਉਹਦੀ ਦਵਾਈ ਬੂਟੀ ਨੂੰ ਪੈਸੇ ਦੇ ਦਿਆ ਕਰੋ ਆਪਦੇ ਪਿਤਾ ਦੇ ਨਾਂ ਤੇ।
ਵੀ ਅਸੀਂ ਉਹਦੇ ਪੁੱਤਰ ਹਾਂ। ਅਤੇ ਅਗਲਾ ਵਾਕਈ ਜਦੋਂ ਅੰਮ੍ਰਿਤ ਛਕੇ ਵਾਲਾ ਜਾਂਦਾ ਨਾ ਬੰਦਾ, ਤੇ ਅਗਲਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ, ਸਰਦਾਰ ਜੀ ਕਹਿ ਕੇ ਬੁਲਾਉਂਦਾ। ਜਦੋਂ ਬੰਦਾ ਬੱਸ 'ਚ ਵੀ ਕਿਤੇ ਗੱਡੀ 'ਤੇ ਵੀ ਜਾਂਦਾ ਹੋਵੇ ਤਾਂ ਪਤਾ ਲੱਗ ਜੇ ਵੀ ਇਹ ਖਾਲਸਾ ਜਾਂਦਾ ਹੈ। ਪਰ ਹੋਵੇ ਹਾਂ ਨਿਰਾ ਖਾਲਸਾ, ਸਤਿਗੁਰੂ ਜੀ ਦੇ ਦਰਬਾਰ ਦੀ ਸੇਵਾ ਕਰਦਾ ਹੋਵੇ, ਉਹਦੇ ਸੱਚਖੰਡ ਦੀ ਸੇਵਾ ਕਰਦਾ, ਉਹਦੀ ਸੰਗਤ ਦੀ ਸੇਵਾ ਕਰਦਾ ਹੋਵੇ। ਜਿਵੇਂ ਆਪਾਂ ਅਨੰਦਪੁਰ ਸਾਹਿਬ ਦੇ ਲੰਗਰ ਲਾਉਂਦੇ ਹਾਂ, ਐਵੇਂ ਨਹੀਂ ਲਾਉਂਦੇ, ਇਹ ਆਪਦੇ ਪਿਤਾ ਦੇ ਨਾਮ 'ਤੇ ਲਾਉਂਦੇ ਹਾਂ ਵੀ ਸਾਡਾ ਪਿਤਾ ਐਡਾ ਵੱਡਾ ਹੋਇਆ। ਜਿਵੇਂ ਆਪਾਂ ਆਪਦੇ ਪਿਤਾ ਦੇ ਕਰਦੇ ਹਾਂ ਕਿ ਨਹੀਂ ਆਹ ਦਸਵੀਂ ਦਸੌਂਧ, ਅਤੇ ਇਵੇਂ ਫਿਰ ਆਪਾਂ ਆਪਦੇ ਅਨੰਦਪੁਰ ਸਾਹਿਬ, ਕਿਉਂਕਿ ਚਲਾਈਆਂ ਹੋਈਆਂ ਰੀਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਵੀ ਮੇਰਾ ਖਾਲਸਾ ਲੰਗਰ ਲਾਵੇ। ਲੰਗਰ ਵੀ ਸਾਰੇ ਤਰ੍ਹਾਂ ਦਾ ਹੀ ਲਾਵੇ, ਕੋਈ ਨਹੀਂ, ਰੋਟੀ ਟੁੱਕ ਦਾ ਵੀ ਜ਼ਰੂਰੀ ਆ, ਭੁੱਖੇ ਦਾ ਪੇਟ ਭਰ ਜਾਣਾ ਇਹ ਵੀ ਇੱਕ ਸੇਵਾ ਹੀ ਹੈ। ਅਤੇ ਜੇ ਕਿਸੇ ਨੂੰ ਗਰੀਬ ਗੁਰਬੇ ਨੂੰ ਦਵਾਈ ਮਿਲ ਜਾਣੀ ਬਿਮਾਰ ਨੂੰ, ਉਹ ਵੀ ਇੱਕ ਲੰਗਰ ਹੀ ਹੈ। ਕੱਪੜਾ ਜੁੜ ਜਾਣਾ, ਉਹ ਵੀ ਇੱਕ ਲੰਗਰ ਹੀ ਆ। ਕਿਸੇ ਨੂੰ ਪਾਣੀ ਪਿਲਾ ਦੇਣਾ, ਉਹ ਵੀ ਲੰਗਰ ਹੀ ਆ। ਕਿਸੇ ਦਾ ਬੇੜਾ ਸਾਰ ਦੇਣਾ ਔਖੇ ਬੰਦੇ ਦਾ, ਉਹ ਵੀ ਲੰਗਰ ਹੀ ਹੈ। ਪੈਸਾ ਧੇਲਾ ਤੇਰੀ ਜੇਬ 'ਚ ਹੈਗਾ, ਕੋਈ ਨਹੀਂ ਦੇ ਦੇ, ਆ ਜਾਊਗਾ, ਕਿਤੇ ਨਹੀਂ ਜਾਂਦਾ। ਨਾ ਦੇਊਗਾ ਅਗਲੀ ਦਰਗਾਹ 'ਚ ਲੈ ਲਾਂਗੇ, ਕੋਈ ਨਹੀਂ, ਕਿਤੇ ਨਹੀਂ ਜਾਂਦਾ। ਲੈਣਾ ਦੇਣਾ ਤਾਂ ਇੱਥੇ ਲੈਣੇ ਦੇਣੇ ਦੇ ਸੰਬੰਧ ਨਾਲ ਹੀ ਆਉਂਦੇ ਹਾਂ ਆਪਾਂ। ਵੀਰ ਖਾਲਸਾ, ਕਦੇ ਕਿਸੇ ਦੇ ਮੁੱਕਰਿਆ ਨਾ ਕਰੋ ਮੇਰੇ ਵੀਰੋ, ਇਹ ਦੇਣਾ ਲੈਣਾ ਪੈਂਦਾ ਹੀ ਹੈ। ਜਿੱਥੇ ਮਰਜ਼ੀ ਭੱਜ ਲਿਓ, ਉਹ ਤਾਂ ਅਗਲੇ ਨੇ ਤਾਂ ਲੈਣ ਵਾਲੇ ਤਾਂ ਲੈ ਲੈਣੇ ਆ। ਫਿਰ ਰੋ ਰੋ ਕੇ ਦੇਵਾਂਗੇ ਅਤੇ ਹੱਸ ਕੇ ਹੀ ਦੇ ਦਈਏ ਅਗਲੇ ਤੋਂ, ਲੈ ਆ ਲੈ ਵੀ ਭਰਾਵਾ ਤੇਥੋਂ ਲਏ ਆ, ਆਹ ਚੱਕ, ਖੁਸ਼ੀ ਖੁਸ਼ੀ ਦਿੱਤੇ ਆ, ਤੂੰ ਖੁਸ਼ੀ ਖੁਸ਼ੀ ਆ ਲੈ। ਅਤੇ ਮਨ ਨਾ ਕਿਸੇ ਦਾ ਦੁਖੀ ਹੋਵੇ। ਜੇ ਕਿਸੇ ਨੇ ਪੈਸਾ ਧੇਲਾ ਕਿਸੇ ਦਾ ਦੇ ਤਾ ਅਤੇ ਅਗਲਾ ਟਿਚਕਰਾਂ ਕਰੇ ਅਤੇ ਫਿਰ ਸਾਧ ਸੰਗਤ ਮਨ ਦੁਖੀ ਹੁੰਦਾ। ਨਾ ਕਦੇ ਨਾ ਕਰੇ ਅਗਲਾ ਭਰਾਵਾ ਤੇਥੋਂ ਅੰਦਰ ਖਾਤੇ ਫੜੇ, ਅੰਦਰ ਖਾਤੇ ਚੱਕ, ਸਵਾਦ ਫੇਰ ਆਉਂਦਾ। ਅਤੇ ਨਹੀਂ ਤਾਂ ਉਹ ਲੈਣਾ ਦੇਣਾ ਮਹਾਰਾਜ ਪੂਰੇ ਕਰਦਾ ਹੀ ਆਉਂਦਾ। ਇਸ ਤਰ੍ਹਾਂ ਸਾਧ ਸੰਗਤ ਆਪਦੇ ਪਿਤਾ 'ਤੇ ਕਰਿਆ ਕਰੋ ਮਾਣ, ਹੋਰ ਕਿਸੇ ਮੜ੍ਹੀ ਮਸਾਣੀ 'ਤੇ ਜਾਣ ਦੀ ਲੋੜ ਨਹੀਂ। ਚੰਗੇ ਕਾਰਜ ਕਰਿਆ ਕਰੋ। ਜੇ ਆਪਾਂ ਲੰਗਰ ਲਾਉਂਦੇ, ਦੱਬ ਕੇ ਕੋਈ ਨਹੀਂ ਕਰਿਆ ਕਰੋ, ਕਿਸੇ ਤੋਂ ਜਕਣ ਸੰਗਣ ਦੀ ਲੋੜ ਨਹੀਂ, ਦੱਬ ਕੇ ਲਾਓ, ਪਰ ਮਾਣ ਨਾ ਕਰੋ ਵੀ ਮੈਂ ਆਹ ਕਾਰਜ ਮੈਂ ਕਰਿਆ। ਨਾ ਨਾ, ਕਦੇ ਨਾ ਕਹੋ ਮੈਂ ਕਰਿਆ। ਉਹੀ ਕਰਾਉਣ ਵਾਲਾ, ਉਹੀ ਸਭ ਕੁਛ ਆ, ਉਹਦੀ ਵੀ ਦਿੱਤੀ ਹੋਈ ਮਾਇਆ ਤੇਰੇ ਕੋਲੇ। ਜੋ ਪੈਸਾ ਧੇਲਾ ਅੱਜ ਆਪਾਂ ਐਸ਼ ਪ੍ਰਸਤੀਆਂ ਕਰ ਰਹੇ ਹਾਂ, ਇਹ ਸਾਡੇ ਪਿਤਾ ਦੀਆਂ ਹੀ ਦਿੱਤੀਆਂ ਹੋਈਆਂ, ਤਾਂ ਕਰਦੇ ਹਾਂ, ਐਵੇਂ ਨਹੀਂ ਕਰਦੇ। ਅਸੀਂ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ ਹਾਂ ਅਤੇ ਪੋਤਰੇ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅਤੇ ਮਾਤਾ ਗੁਜਰ ਕੌਰ ਦੇ ਪੋਤਰੇ ਹਾਂ ਅਸੀਂ। ਬਾਬਾ ਅਜੀਤ ਸਿੰਘ ਅਤੇ ਜੁਝਾਰ ਸਿੰਘ ਉਹਨਾਂ ਦੇ ਭਰਾ ਅਸੀਂ। ਇੰਨਾ ਮਾਣ ਕਰਿਆ ਕਰੋ ਖਾਲਸਾ ਜੀ, ਕਦੇ ਦੁੱਖ ਤਕਲੀਫਾਂ ਨਹੀਂ ਫਿਰ ਆਉਂਦੀਆਂ ਨੇੜੇ। ਜਦੋਂ ਆਪਾਂ ਏਡੇ ਏਡੇ ਕਾਰਜ ਕਰਾਂਗੇ ਨਾ ਅਤੇ ਆਪਦੇ ਪਿਤਾ ਦੇ, ਆਪਦੇ ਭਰਾਵਾਂ ਦੇ ਅਤੇ ਆਪਦੇ ਦਾਦਿਆਂ ਪੜਦਾਦਿਆਂ ਦੇ ਨਾਲ ਲੱਗਾਂਗੇ, ਲੜ ਲੱਗਾਂਗੇ, ਅਤੇ ਕਦੇ ਦੁੱਖ ਨਹੀਂ ਪਾਉਂਦੇ, ਨਾ ਆਪਾਂ ਨੂੰ ਦੁੱਖ ਆਉਣ ਦੇਣ।
ਕਿਉਂਕਿ ਸਾਧ ਸੰਗਤ, ਜਿਹੜਾ ਫੁੱਲ ਖਿੜਦਾ ਉਹਦੇ ਨਾਲ ਕੰਡੇ ਵੀ ਹੁੰਦੇ ਆ। ਜੇ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਵੀ ਹੈਗੇ ਆ, ਇਹ ਘਬਰਾਇਆ ਨਾ ਕਰੋ ਕਦੇ ਵੀ। ਜੇ ਦੁੱਖ ਆ ਗਿਆ ਤਾਂ ਰੋਣ ਲੱਗ ਜਾਣਾ ਤੇ ਸੁੱਖ ਆ ਗਿਆ ਹੱਸਣ ਲੱਗ ਜਾਣਾ, ਨਾ, ਇੱਕ ਸਮਾਨ ਸਮਝਿਆ ਕਰੋ ਦੋਨੇ। ਜੇ ਫੁੱਲ ਗੁਲਾਬ ਦਾ ਖਿੜਦਾ ਤਾਂ ਉਹਦੇ ਨਾਲ ਕੰਡੇ ਵੀ ਕਿੰਨੇ ਹੁੰਦੇ ਆ ਸਾਧ ਸੰਗਤ, ਲਾ ਲਓ ਹਿਸਾਬ। ਉਹ ਕੰਡਿਆਂ ਦੇ ਵਿੱਚ ਹੀ ਖਿੜ ਜਾਂਦਾ। ਉਹ ਕੰਡੇ ਨਹੀਂ ਹੁੰਦੇ, ਉਹ ਉਹਦੀ ਜ਼ਿੰਦਗੀ ਦੇ ਕੰਡੇ ਹੁੰਦੇ ਆ, ਉਹਦੇ ਨਾਲ ਤੁਰਦੇ ਆ। ਇਸ ਤਰ੍ਹਾਂ ਕਰਕੇ ਆਪਣੇ ਨਾਲ ਜਿਹੜੇ ਦੁੱਖ ਸੁੱਖ ਆ, ਇਹ ਕੰਡੇ ਆਪਣੇ ਨਾਲ ਲੱਗੇ। ਜਿਹੜਾ ਆਪਣਾ ਚਿਹਰਾ, ਆਪਣਾ ਦਿਲ ਆ ਜਾਂ ਆਪਣਾ ਮਨ ਆ, ਇਹ ਖਿੜਦਾ ਵਾ ਫੁੱਲ ਵਾਂਗੂ। ਇਸ ਤਰ੍ਹਾਂ ਮਾਣ ਕਰਿਆ। ਦੇਖੋ ਔਰੰਗਜ਼ੇਬ ਨੂੰ ਟੱਟੀ ਬੰਦ ਹੋ ਗਈ ਸੀ ਕਿ ਨਹੀਂ ਔਰੰਗਜ਼ੇਬ ਦੀ? ਤੇ ਮੁੜ ਕੇ ਦੂਜਾ ਸਾਹ ਨਹੀਂ ਆਇਆ ਚੱਜ ਨਾਲ, ਤੇ ਉੱਥੇ ਸੀ ਸੁਰਗਵਾਸ ਹੋ ਗਿਆ ਸੀ ਉਹ। ਐਡੇ ਆ ਸਾਡੇ ਸਮਰੱਥ ਗੁਰੂ ਜੀ। ਹਾਂ, ਤੇ ਮਗਰ ਫਿਰਦੇ ਸੀ, ਮਗਰ ਮਗਰ ਬਹਾਦਰ ਸ਼ਾਹ ਤੇ ਆਜ਼ਮ ਵਰਗੇ, ਵੀ ਮੈਨੂੰ ਰਾਜ ਦਵਾਓ, ਕਹਿੰਦਾ ਮੈਨੂੰ ਦਵਾਓ। ਤੇ ਦਵਾਇਆ ਵੀ ਆ ਸਤਿਗੁਰੂ ਜੀ ਨੇ। ਤੇ ਫਿਰ ਉਹਨਾਂ ਤੋਂ ਆਪਦੇ ਦੋਸ਼ੀ ਵੀ ਫੜੇ ਆ, ਤੇ ਦੋਸ਼ੀ ਦਿੱਤੇ ਨਹੀਂ ਸੀ ਰਾਜਿਆਂ ਨੇ, ਤੇ ਆਪ ਧੱਕੇ ਨਾਲ ਲੈਣੇ ਪੈਂਦੇ ਆ, ਫਿਰ ਲਏ। ਇਹ ਆ ਸਾਡੇ ਪਿਤਾ ਦੀਆਂ ਵਾਰਤਾਲਾਪ। ਸਾਧ ਸੰਗਤ, ਕਦੇ ਵੀ ਨਾ ਕਰੋ ਤੇ ਐਵੇਂ ਮੀਣਿਆਂ ਛੀਣਿਆਂ ਦੇ ਮਗਰ ਨਾ ਲੱਗਿਆ ਕਰੋ। ਜੇ ਲੱਗਣਾ ਤਾਂ ਗੁਰੂ ਦੀ ਬਾਣੀ ਦੇ ਮਗਰ ਲੱਗੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਗਰ ਲੱਗੋ, ਉਹਦੇ ਖਾਲਸੇ ਨਾਲ ਬੋਲਬਾਲਾ ਕਰੋ। ਹਾਂ, ਲੈਣ ਦੇਣਾ ਆਪਦੇ ਖਾਲਸੇ ਨਾਲ ਕਰੋ। ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹ ਕੇ ਦਰਗਾਹ 'ਚ ਜਾਈਦਾ। ਹਾਂ, ਜਿਵੇਂ ਹਮਾਂਜੂ ਪੰਛੀ ਦਾ ਖੰਭ ਸੀ ਨਾ, ਸਤਿਗੁਰੂ ਦੇ ਦਰਬਾਰ ਦੇ ਵਿੱਚ ਆਇਆ ਤੇ ਮਹਾਰਾਜ ਤੀਰ ਦੇ ਨਾਲ ਲਾ ਕੇ ਤੋਂ ਬੰਨ੍ਹ ਕੇ ਛੱਡਿਆ ਨਾ, ਤੇ ਤੀਰ ਵਾਪਸ ਨਹੀਂ ਮੁੜਿਆ। ਤੇ ਸੰਗਤਾਂ ਕਹਿੰਦੀਆਂ, ਮਹਾਰਾਜ ਜੀ, ਇਹ ਕੀ ਗੱਲ? ਉਹ ਕਹਿੰਦੇ, ਹਮਾਂਜੂ ਪੰਛੀ ਇਹ ਸੱਚਖੰਡ 'ਚ ਰਹਿੰਦਾ ਤੇ ਉਹਦਾ ਫੰਘ ਸੀ ਤੇ ਨਾਲ ਹੀ ਲੈ ਗਿਆ ਚੱਕ ਕੇ। ਆਈਂ ਫਿਰ ਗੁਰਬਾਣੀ ਪੜ੍ਹਦਾ ਬੰਦਾ, ਇਹ ਹਮਾਂਜੂ ਪੰਛੀ ਦਾ ਜਿਹੜੀ ਗੁਰਬਾਣੀ ਹੈ, ਹਮਾਂਜੂ ਪੰਛੀ ਹੋਈ ਹੈ, ਸੱਚਖੰਡ 'ਚ ਲੈ ਜਾਂਦੀ ਹੈ ਇਹ। ਜਦੋਂ ਇਹਨੂੰ ਪੜ੍ਹੀਏ, ਵਿਚਾਰੀਏ, ਇਹਦੀ ਕਥਾ ਵਿਚਾਰ ਕਰੀਏ, ਸੁਣੀਏ, ਇਹ ਲੈ ਜਾਂਦੀ ਹੈ ਸੱਚਖੰਡ ਫਿਰ ਬੰਦੇ ਨੂੰ, ਜਦੋਂ ਬੰਦੇ ਦਾ ਮਨ ਹੋਵੇ। ਕਿਸੇ ਨਾਲ ਫਰੇਬ ਨਾ ਕਰੋ, ਧੋਖਾ ਨਾ ਕਰੋ, ਠੱਗੀ ਨਾ ਮਾਰੋ। ਇਹ ਇਨਸਾਨ ਦੇ ਕਰਮ ਹੈ। ਸਤਿਗੁਰੂ ਜੀ ਇਹ ਆਪਾਂ ਨੂੰ ਵਿਧੀ ਵਿਧਾਨ 'ਚ ਕਹਿੰਦੇ ਆ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ। ਇਹ ਸਾਡੇ ਖਾਲਸੇ ਦਾ ਵਿਧੀ ਵਿਧਾਨ ਆ। 52 ਗੱਲਾਂ ਦੱਸੀਆਂ ਸੀ ਸਤਿਗੁਰੂ ਜੀ ਨੇ ਵੀ ਫਲਾਨੇ ਦੇ ਮੱਥੇ ਨਹੀਂ ਲੱਗਣਾ, ਫਲਾਨੇ ਨਾਲ ਵਰਤਣਾ ਨਹੀਂ, ਉਹਦੇ ਜਾਣਾ ਨਹੀਂ, ਐਂ ਕਰ। ਇਹ ਸਾਰੀਆਂ ਆਪਣੀਆਂ ਲਿਖੀਆਂ ਵੀਆਂ, ਆਪਣੇ ਭਾਈ ਵਾਲਾ ਸਾਹਿਬ ਪਈਆਂ ਵਾ, ਉਹ ਲਿਖੀਆਂ ਸਾਰੀਆਂ ਗੱਲਾਂ 52 ਸਤਿਗੁਰੂ ਜੀ ਦੀਆਂ। ਆਪਦੇ ਖਾਲਸੇ ਨੂੰ ਇਹੋ ਜਿਹੇ ਕਾਰਜ ਦਿੱਤੇ ਹੋਏ ਆ ਮੇਰੇ ਵਾਹਿਗੁਰੂ ਦੇ।
ਬਹੁਤ ਕਰਿਆ ਕਰੋ, ਵੱਡਾ ਮਾਣ ਕਰਿਆ ਕਰੋ ਸੱਚੇ ਪਾਤਸ਼ਾਹ ਜੀ ਦੇ। ਕਿੱਡੇ ਕਿੱਡੇ ਘਰ ਆ ਮੇਰੇ ਗੁਰੂ ਜੀ ਦੇ, ਮੇਰੇ ਪਿਤਾ ਦੇ। ਜੇ ਲੋਕਾਂ ਦੇ ਤਾਂ ਛੋਟੇ ਛੋਟੇ ਕੋਠੀਆਂ, ਅਨੇਕਾਂ ਕੋਠੀਆਂ ਮੇਰੇ ਪਿਤਾ ਦੀਆਂ। ਜਿੱਥੇ ਮਰਜ਼ੀ ਜਾ ਕੇ ਬਹਿ ਜਾਓ, ਖੜ੍ਹ ਜਾਓ, ਤੁਹਾਨੂੰ ਕੋਈ ਨਹੀਂ ਕੁਛ ਕਹੂਗਾ। ਰੋਟੀ ਪ੍ਰਸਾਦਾ ਪਾਣੀ ਛਕੋ ਜਿੱਥੇ ਮਰਜ਼ੀ ਬਹਿ ਕੇ। ਅਕਬਰ ਬਾਦਸ਼ਾਹ ਵਾਲੇ ਮਗਰ ਮਗਰ ਤੁਰੇ ਫਿਰਦੇ ਸੀ, ਦੇਖ ਲਓ। ਹਾਂ, ਤੇ ਆ ਬਹਾਤੇ ਸੀ ਕਿ ਨਹੀਂ ਮੋਦੀ ਵਰਗੇ ਝਾਕਦੇ ਥੱਲੇ। ਸਾਡੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਝਾੜੇ ਸੀ ਇਹ ਥੱਲੇ ਮੋਦੀ ਵਰਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।